ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਸਮਝਾਉਂਦੇ ਹਨ, ਮੁਸ ਮੁਸ ਰੋਵੇ ਕਬੀਰ ਕੀ ਮਾਈ। ਕਬੀਰ ਜੀ ਆਪਦੇ ਜੀਵਨ ਬਾਰੇ ਦੱਸਦੇ ਹਨ ਕਿ ਜਿਹੜੇ ਉਹਨਾਂ ਦੇ ਮਾਤਾ ਸਨ, ਉਹ ਲੋਕਾਂ ਕੋਲੇ ਰੋਂਦੇ ਫਿਰਦੇ ਹਨ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਘੁਰਾਈ। ਜੇ ਮੇਰਾ ਪੁੱਤ ਕਿਵੇਂ ਜਿਊਵੇਗਾ, ਇਹਦਾ ਜੀਵਨ ਕਿਵੇਂ ਬਤੀਤ ਹੋਵੇਗਾ। ਤਨਨਾ ਬਨਣਾ ਸਭ ਤਜਿਓ ਹੈ ਕਬੀਰ। ਕਿ ਇਸ ਨੇ ਸਾਰਾ ਕੁਝ ਛੱਡ ਦਿੱਤਾ ਹੈ। ਤਨਣਾ ਬਨਣਾ ਭਾਵ ਜਿਹੜੀ ਕਿਰਤ ਕਬੀਰ ਜੀ ਕਰਦੇ ਸਨ, ਉਹ ਸਭ ਛੱਡ ਦਿੱਤਾ ਹੈ। ਇਹ ਕੇਵਲ ਰੱਬ ਦਾ ਨਾਮ ਹੀ ਲੈ ਰਿਹਾ ਹੈ। ਕਬੀਰ ਜੀ ਦੀ ਮਾਤਾ ਬੜੇ ਚਿੰਤਤ ਰਹਿੰਦੇ ਸਨ ਇਸ ਗੱਲ ਤੋਂ, ਕਿਉਂਕਿ ਉਹ ਆਪਦੇ ਮਨ ਦੇ ਮਗਰ ਚੱਲਦੇ ਸਨ, ਉਹ ਦੁਨਿਆਵੀ ਸਨ, ਉਹਨਾਂ ਨੂੰ ਪਰਮਾਤਮਾ ਦੇ ਰਸਤੇ ਦਾ ਭੇਦ ਨਹੀਂ ਸੀ। ਉਹ ਜਿੱਥੇ ਵੀ ਬੈਠਦੇ ਸਨ ਕਬੀਰ ਜੀ ਦੀ ਨਿੰਦਿਆ ਕਰਦੇ ਰਹਿੰਦੇ ਸਨ, ਕਬੀਰ ਜੀ ਦੇ ਬਾਰੇ ਗੱਲ ਕਰਦੇ ਸਨ ਕਿ ਇਹਨਾਂ ਨੇ ਸਾਰਾ ਕੰਮ ਛੱਡ ਦਿੱਤਾ ਹੈ, ਇਹ ਰੱਬ ਦਾ ਭਗਤੀ ਦੇ ਵਿੱਚ ਹੀ ਜੁੜੇ ਰਹਿੰਦੇ ਹਨ, ਉਸ ਦੇ ਵਿੱਚ ਹੀ ਲੀਨ ਰਹਿੰਦੇ ਹਨ। ਰਹਾਓ। ਫਿਰ ਕਬੀਰ ਜੀ ਅੱਗੇ ਜਵਾਬ ਦਿੰਦੇ ਹਨ, ਜਬ ਲਗ ਤਾਗਾ ਬਾਹੂੰ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਦੇਖੋ ਕਿੰਨਾ ਪ੍ਰੇਮ ਸੀ ਕਬੀਰ ਜੀ ਦਾ ਉਸ ਪਰਮਾਤਮਾ ਦੇ ਨਾਲ ਕਿ ਜਿੰਨਾ ਚਿਰ ਮੈਂ ਤਾਗਾ ਪਾਉਂਦਾ ਹਾਂ ਉਦੋਂ ਮੈਨੂੰ ਰੱਬ ਵਿਸਰ ਜਾਂਦਾ ਹੈ। ਦੇਖੋ ਇੰਨਾ ਪ੍ਰੇਮ ਸੀ, ਉਹ ਚਾਹੁੰਦੇ ਸਨ ਕਿ ਇੰਨਾ ਵੀ ਇੱਕ ਖਿੰਨ ਵੀ ਮੈਨੂੰ ਪਰਮਾਤਮਾ ਨਾ ਵਿਸਰੇ। ਜਬ ਲਗ ਤਾਗਾ ਬਾਹੂੰ ਬੇਹੀ, ਤਬ ਲਗ ਵਿਸਰੈ ਰਾਮ ਸਨੇਹੀ। ਓਛੀ ਮਤ ਮੇਰੀ ਜਾਤ ਜਲਾਹ। ਭਾਵੇਂ ਉਹ ਕਹਿੰਦੇ ਮੇਰੀ ਜਾਤ ਜਲਾਹ ਹੈ, ਭਾਵੇਂ ਮੇਰੀ ਜਾਤ ਨਿੱਕੀ ਜਾਤ ਹੈ, ਹਰ ਕਾ ਨਾਮ ਲਇਓ ਮੈਂ ਲਾਹਾ, ਪਰ ਫਿਰ ਵੀ ਮੈਂ ਬਹੁਤ ਚੰਗਾ ਹਾਂ, ਕਿਉਂਕਿ ਇਸ ਜਾਤ ਦੇ ਵਿੱਚ ਮੈਂ ਪਰਮਾਤਮਾ ਦੀ ਬੰਦਗੀ ਕਰ ਰਿਹਾ ਹਾਂ। ਇਹ ਜਾਤ ਧੰਨ ਹੈ ਜਿਸ ਨੇ ਮੈਨੂੰ ਪਰਮਾਤਮਾ ਦੀ ਬੰਦਗੀ ਦੇ ਨਾਲ ਜੋੜਿਆ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁ ਰਾਈ। ਫਿਰ ਕਬੀਰ ਜੀ ਸਮਝਾਉਂਦੇ ਹਨ ਕਿ ਮੇਰੀ ਮਾਤਾ ਗੱਲ ਸੁਣ, ਸਾਡਾ ਸਭ ਦਾ ਦਾਤਾ, ਦਾਤਾ ਭਾਵ ਹੁੰਦਾ ਹੈ ਦੇਣ ਵਾਲਾ, ਜੋ ਸਾਨੂੰ ਸਭ ਕੁਝ ਦੇ ਰਿਹਾ ਹੈ। ਜੋ ਅਸੀਂ ਪੜ੍ਹਦੇ ਹਾਂ ਗੁਰਬਾਣੀ ਗੁਰੂ ਦੇ ਵਿੱਚ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਕਿ ਸਾਰਿਆਂ ਦਾ ਦਾਤਾ ਇੱਕ ਹੈ ਪ੍ਰਮਾਤਮਾ, ਉਹੀ ਸਭ ਨੂੰ ਦਿੰਦਾ ਹੈ। ਇੱਥੇ ਵੀ ਕਬੀਰ ਜੀ ਸਮਝਾਉਣਾ ਕਰ ਰਹੇ ਹਨ ਆਪਦੀ ਮਾਤਾ ਨੂੰ। ਕਹਿਤ ਕਬੀਰ ਸੁਣੋ ਮੇਰੀ ਮਾਈ, ਹੇ ਮੇਰੀ ਮਾਂ ਤੂੰ ਗੱਲ ਕਿਉਂ ਨਹੀਂ ਸਮਝਦੀ? ਹਮਰਾ ਇਨਕਾ ਦਾਤਾ ਏਕ ਰਘੁਨਾਈ, ਕਿ ਸਭ ਦਾ ਦਾਤਾ ਇੱਕ ਰਘੁਰਾਏ ਹੈ, ਉਹ ਪਰਮਾਤਮਾ ਹੀ ਸਭ ਨੂੰ ਦੇਣ ਵਾਲਾ ਹੈ, ਤੂੰ ਕਿਉਂ ਫਿਕਰ ਕਰਦੀ ਹੈ? ਕਬੀਰ ਜੀ ਦੀ ਮਾਤਾ ਆਪਦੀਆਂ ਦਰਾਣੀਆਂ ਜਠਾਣੀਆਂ ਕੋਲ ਵੀ ਬੈਠਦੇ ਸਨ, ਜਿੱਥੇ ਵੀ ਬੈਠਦੇ ਸਨ ਕਹਿੰਦੇ ਰਹਿੰਦੇ ਸਨ ਕਿ ਸਾਡੀ ਕੁੱਲ ਚ ਕਿਹੋ ਜਿਹਾ ਪੁੱਤ ਜੰਮ ਪਿਆ, ਇਹ ਹਰ ਵੇਲੇ ਭਗਤੀ ਕਰਦਾ ਰਹਿੰਦਾ। ਦੇਖੋ ਹੋਰ ਵੀ ਗੁਰਬਾਣੀ ਦੇ ਵਿੱਚ ਫਰਮਾਨ ਆਉਂਦੇ ਹਨ।
ਸੁਣੋ ਜਠਾਣੀ ਸੁਣੋ ਦਰਾਣੀ ਅਚਰਜ ਏਕ ਭਇਓ। ਵੀ ਸਾਡੇ ਘਰ ਦੇ ਵਿੱਚ ਇੱਕ ਹੋਰ ਹੀ ਅਚਰਜ ਚੱਲ ਪਿਆ ਹੈ, ਕਿਉਂਕਿ ਕਬੀਰ ਜੀ ਦੀ ਮਾਤਾ ਨੇ ਕਦੇ ਬੰਦਗੀ ਨਹੀਂ ਕੀਤੀ ਸੀ, ਉਹਨਾਂ ਨੂੰ ਇਹ ਚੀਜ਼ਾਂ ਅਚਰਜ ਲੱਗਦੀਆਂ ਸਨ। ਸੁਣੋ ਜਠਾਣੀ ਸੁਣੋ ਦਰਾਣੀ ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਇਓ। ਵੀ ਇਹਨੇ ਸਾਰਾ ਸੂਤ ਦਾ ਕੰਮ ਛੱਡ ਦਿੱਤਾ ਹੈ, ਤਣਨਾ ਬੰਨਣਾ ਸਭ ਕੁਝ ਛੱਡ ਦਿੱਤਾ ਹੈ, ਇਹ ਮਰ ਕਿਉਂ ਨਹੀਂ ਗਿਆ ਜੰਮਣ ਤੋਂ ਪਹਿਲਾਂ? ਦੇਖੋ ਇਹੋ ਜਿਹੇ ਬਚਨ ਬੋਲ ਰਹੇ ਹਨ ਕਬੀਰ ਜੀ ਦੇ ਮਾਤਾ ਜੀ। ਇੰਨਾ ਕਬੀਰ ਜੀ ਨੂੰ ਕਸ਼ਟ ਸਹਿਣਾ ਪਿਆ ਪਰਿਵਾਰ ਦੇ ਵਿੱਚ ਪਰਮਾਤਮਾ ਦੀ ਬੰਦਗੀ ਕਰਨ ਦੇ ਲਈ। ਸਾਤ ਸੂਤ ਇਨ ਮੁੰਡਿਆ ਕੋਇ, ਇਹ ਮੁੰਡਿਆ ਕਿਉਂ ਨਾ ਮੋਇਓ। ਸਰਬ ਸੁਖਾਂ ਕਾ ਏਕ ਹਰ ਸੁਆਮੀ ਸੋ ਗੁਰ ਨਾਮ ਦਿਓ। ਕਬੀਰ ਜੀ ਸਮਝਾਉਂਦੇ ਹਨ ਕਿ ਮਾਤਾ ਸਾਰੇ ਸੁੱਖਾਂ ਦਾ ਦਾਤਾ ਉਹ ਪਰਮਾਤਮਾ ਹੈ, ਇਹ ਮੈਨੂੰ ਗੁਰੂ ਨੇ ਭੇਦ ਦੇ ਦਿੱਤਾ ਹੈ, ਜਿਹੜਾ ਗੁਰੂ ਨੇ ਮੈਨੂੰ ਨਾਮ ਦ੍ਰਿੜ ਕਰਾ ਦਿੱਤਾ ਹੈ। ਸਰਬ ਸੁੱਖਾਂ ਕਾ ਏਕ ਹਰ ਸੁਆਮੀ ਸੋ ਗੁਰ ਨਾਮ ਦਿਓ। ਗੁਰੂ ਨੇ ਮੈਨੂੰ ਨਾਮ ਦੇ ਦਿੱਤਾ ਹੈ, ਉਸ ਨਾਮ ਦੇ ਨਾਲ ਜੋੜ ਦਿੱਤਾ ਹੈ, ਪਰਮਾਤਮਾ ਦੀ ਭਗਤੀ ਦੇ ਨਾਲ ਜੋੜ ਦਿੱਤਾ ਹੈ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ ਹਰਨਾਕਸ਼ ਨਖ ਬਿਦਰਿਓ। ਕਿ ਜਿਸ ਪਰਮਾਤਮਾ ਨੇ ਪ੍ਰਹਿਲਾਦ ਦੀ ਪੈਜ ਰੱਖੀ, ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਸੋ ਕਬੀਰ ਜੀ ਸਮਝਾਉਂਦੇ ਹਨ ਕਿ ਮਾਤਾ ਉਸਨੇ ਤਾਂ ਪ੍ਰਹਿਲਾਦ ਦੀ ਵੀ ਲਾਜ ਰੱਖੀ, ਹਰਨਾਕਸ਼ ਨੂੰ ਮਾਰ ਦਿੱਤਾ ਸੀ, ਸੋ ਪਰਮਾਤਮਾ ਮੇਰੀ ਵੀ ਲਾਜ ਰੱਖੇਗਾ, ਮੇਰੇ ਸਾਰੇ ਕਾਰਜ ਸਵਾਰੇਗਾ। ਸੋ ਦੇਖੋ ਕਬੀਰ ਜੀ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸਨ, ਪਰ ਅਸੀਂ ਨਿੱਕੀ ਨਿੱਕੀ ਗੱਲ ਤੋਂ ਡੋਲਦੇ ਰਹਿੰਦੇ ਹਾਂ, ਪਰਮਾਤਮਾ ਦੀ ਭਗਤੀ ਨਹੀਂ ਕਰਦੇ, ਹਰ ਸਮੇਂ ਸੋਚਾਂ ਦੇ ਵਿੱਚ ਰਹਿੰਦੇ ਹਾਂ, ਫਿਕਰਾਂ ਦੇ ਵਿੱਚ ਰਹਿੰਦੇ ਹਾਂ। ਦੇਖੋ ਉਹਨਾਂ ਦੇ ਘਰ ਬਹੁਤਾ ਧਨ ਵੀ ਨਹੀਂ ਸੀ, ਮਸਾਂ ਹੀ ਟਾਈਮ ਪਾਸ ਹੁੰਦਾ ਸੀ ਉਹਨਾਂ ਦੇ ਘਰ, ਪਰ ਫਿਰ ਵੀ ਉਹ ਪਰਮਾਤਮਾ ਦੀ ਭਗਤੀ ਕਰਦੇ ਸਨ। ਸਾਡੇ ਘਰਾਂ ਦੇ ਵਿੱਚ ਪਰਮਾਤਮਾ ਨੇ ਕਿੰਨੀਆਂ ਖੁਸ਼ੀਆਂ ਬਖਸ਼ੀਆਂ ਹਨ, ਕਿੰਨੀ ਧਨ ਦੌਲਤ ਸਭ ਨੂੰ ਬਖਸ਼ੀ ਹੈ, ਪਰ ਅਸੀਂ ਫਿਰ ਵੀ ਬੰਦਗੀ ਨਹੀਂ ਕਰਦੇ। ਸੋ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਬੰਦਗੀ ਕਰੀਏ, ਆਪਦੇ ਜੀਵਨ ਦਾ ਲਾਹਾ ਖੱਟੀਏ। ਇੱਕ ਪਾਸੇ ਬਾਬਾ ਫਰੀਦ ਜੀ ਦੇ ਮਾਤਾ ਸਨ, ਜਿਨ੍ਹਾਂ ਨੇ ਉਹਨਾਂ ਨੂੰ ਭਗਤੀ ਦੇ ਨਾਲ ਜੋੜਿਆ। ਸੋ ਇਹ ਪਰਿਵਾਰਾਂ ਪਰਿਵਾਰਾਂ ਦਾ ਫਰਕ ਹੁੰਦਾ ਹੈ, ਇਹ ਖੇਡ ਹੁੰਦਾ ਹੈ ਮਾਲਕ ਦਾ। ਕਿਸੇ ਨੂੰ ਭਗਤੀ ਕਰਨ ਦੇ ਲਈ ਕਸ਼ਟ ਵੀ ਝੱਲਣੇ ਪੈਂਦੇ ਹਨ ਤੇ ਕਿਸੇ ਦੇ ਜੀਵਨ ਦੇ ਵਿੱਚ ਪਰਮਾਤਮਾ ਵਿਧੀ ਐਸੀ ਬਣਾ ਦਿੰਦਾ ਹੈ, ਉਹ ਸੌਖੇ ਢੰਗ ਦੇ ਨਾਲ ਹੀ ਬੰਦਗੀ ਦੇ ਵਿੱਚ ਜੁੜ ਜਾਂਦੇ ਹਨ, ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਸੋ ਕਬੀਰ ਜੀ ਨੇ ਬਹੁਤ ਔਖਾ ਭਗਤੀ ਕੀਤੀ ਜੀਵਨ ਦੇ ਵਿੱਚ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ਬਦ ਦੀਆਂ ਚੋਟਾਂ ਵੱਜੀਆਂ ਪਰਿਵਾਰ ਵੱਲੋਂ, ਸੰਸਾਰ ਵੱਲੋਂ। ਬੜੇ ਸੂਰਮੇ ਭਗਤ ਹੋਏ ਹਨ ਕਬੀਰ ਜੀ। ਉਹਨਾਂ ਨੇ ਦੇਖੋ ਪੰਡਤਾਂ ਦੇ ਨਾਲ ਵੀ ਉਹਨਾਂ ਦੇ ਜਿਹੜੇ ਕਰਮਕਾਂਡ ਸੀ ਉਹਨਾਂ ਤੋਂ ਵੀ ਪਾਸੇ ਕੀਤਾ ਉਹਨਾਂ ਨੂੰ, ਉਹਨਾਂ ਦੇ ਨਾਲ ਵੀ ਟੱਕਰ ਲਈ। ਬੜੇ ਸੂਰਮੇ ਸਨ ਕਬੀਰ ਜੀ।
ਤਾਂ ਹੀ ਉਹਨਾਂ ਨੂੰ ਸ਼੍ਰੋਮਣੀ ਭਗਤ ਵੀ ਕਿਹਾ ਜਾਂਦਾ ਹੈ। ਸੋ ਕੋਸ਼ਿਸ਼ ਕਰੀਏ ਅਸੀਂ ਵੀ ਵੱਧ ਤੋਂ ਵੱਧ ਬੰਦਗੀ ਕਰੀਏ, ਈਰਖਾ ਨਿੰਦਿਆ ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।